ਰਣਜੀਤ ਸਿੰਘ ਢੱਡਰੀਆਂ ਵਾਲੇ ਪਰਮੇਸ਼ਵਰ ਦਰਬਾਰ ਤੇ ਉੱਥੇ ਦੋ ਹਜ਼ਾਰ ਬਾਰਾਂ ਦਾ ਇੱਕ ਮਾਮਲਾ, ਉਹ ਮਾਮਲਾ ਹਰਿਆਣੇ ਦੀ ਕੈਥਲ ਨਾਲ ਸੰਬੰਧਿਤ ਇੱਕ ਬੱਚੀ ਦਾ, ਜਿਹੜੀ ਬਾਈ ਸਾਲਾਂ ਦੀ ਕੁੜੀ ਆਪਣੀ ਮਾਂ ਨਾਲ ਕਹਿੰਦੇ ਉੱਥੇ ਆਈ ਤੇ ਉਹ ਤੋਂ ਬਾਅਦ ਉਹਦੀ ਮੌਤ ਹੋਈ ਤੇ ਪੋਸਟਮਾਰਟਮ 'ਚ ਜ਼ਹਿਰ ਦਾ ਹਵਾਲਾ ਆਇਆ ਤੇ ਉਸ ਸਮੇਂ ਵੀ ਸ਼ਿਕਾਇਤਾਂ ਦਰਜ ਹੋਈਆਂ ਤੇ ਪਰਮੇਸ਼ਵਰ ਦਰਬਾਰ ਦੇ ਨੁਮਾਇੰਦਿਆਂ ਨੇ ਕਿਹਾ ਜੀ ਕਿ ਅਜਿਹਾ ਕੁਝ ਨਹੀਂ ਸੀਗਾ ਜੋ ਸਾਡੇ ਦੋਸ਼ ਲਾਏ ਜਾ ਰਹੇ ਨੇ। ਸੋ ਹੁਣ ਹਾਈ ਕੋਰਟ ਦੀਆਂ ਹਦਾਇਤਾਂ ਦੇ ਅਨੁਸਾਰ ਮੁੜ ਕੇ ਪੜਚੋਲ ਹੁੰਦਿਆਂ ਹੋਇਆ ਉਸ ਕੁੜੀ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਪਟਿਆਲੇ ਦੇ ਵਿੱਚ ਨਵੀਂ ਐਫ ਆਈ ਆਰ, ਉਸ ਵਾਧੇ ਦੇ ਰੂਪ 'ਚ ਨਵੀਂ ਐਫ ਆਈ ਆਰ ਦਰਜ ਹੋਈ ਹੈ, ਜਿਹਦੇ ਵਿੱਚ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਵੀ ਪਾਰਟੀ ਬਣਾਇਆ ਗਿਆ ਤੇ ਉਹਨਾਂ ਦੇ ਉੱਤੇ ਜਬਰ ਜਨਾਹ ਦਾ ਜਾਂ ਨਾਲ ਦੀ ਨਾਲ ਮਤਲਬ ਕਿ ਜ਼ਹਿਰ ਦੇਣ ਦਾ ਮਾਮਲਾ ਵੀ ਹੈ। ਹੁਣ ਕੁਝ ਤਰ੍ਹਾਂ ਇਸ ਇੰਤਜ਼ਾਰ 'ਚ ਨੇ ਕੀ ਇਹ ਮਾਮਲਾ ਗ੍ਰਿਫਤਾਰੀ ਤੱਕ ਜਾਏਗਾ, ਕੀ ਇਹ ਮਾਮਲਾ ਅਦਾਲਤੀ ਪ੍ਰਕਿਰਿਆ 'ਚ ਜ਼ਮਾਨਤ ਪ੍ਰਕਿਰਿਆ ਤੱਕ ਆਏਗਾ, ਕੀ ਇਹਦੇ ਵਿੱਚ ਸੱਚ ਕੱਚ ਸੱਚ ਸਾਹਮਣੇ ਆਏਗਾ। ਜੇਕਰ ਪੀੜਤ ਧਿਰ ਦੀ ਸੁਣੋ ਤਾਂ ਉਹ ਕਹਿੰਦੇ ਵੀ ਸਾਡੀ ਬੱਚੀ ਇੱਥੇ ਲਗਾਤਾਰ ਆਉਂਦੀ ਸੀ ਤੇ ਉਹ ਦੋ ਹਜ਼ਾਰ ਬਾਰਾਂ ਦੀ ਘਟਨਾ ਹੁਣ ਮਤਲਬ ਬਾਰਾਂ ਤੇਰਾਂ ਸਾਲਾਂ ਬਾਅਦ ਇਸ ਪੱਖ ਤੋਂ ਉਸਦੇ ਭਰਾ ਨੇ ਪੁਲਿਸ ਦੇ ਬਿਆਨਾਂ ਰਾਹੀਂ ਦਰਜ ਕਰਾ ਕੇ ਆਪਣੀ ਗੱਲ ਰੱਖੀ ਹੈ ਕਿ ਮਾਂ ਨਾਲੋਂ ਕੁੜੀ ਆਈ ਸੀ ਜਦੋਂ ਉਸ ਸਮੇਂ ਤੇ ਉਹਨਾਂ ਦਿਨਾਂ ਚੋਂ ਲਗਾਤਾਰ ਆਉਂਦੀ ਸੀ ਤੇ ਕਹਿੰਦੇ ਉਹਦੇ ਸੰਬੰਧ ਬਣ ਗਏ ਹਨਾ, ਤੇ ਸੰਬੰਧਾਂ ਤੋਂ ਬਾਅਦ ਉਹ ਜਦੋਂ ਗਰਭਵਤੀ ਹੋਈ ਤੇ ਉਹਨੇ ਜਾਣਕਾਰੀ ਦਿੱਤੀ, ਕਹਿੰਦੇ ਉਹ ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ।